ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਸੋਡਾ ਵੇਟ ਹੋਇਆ ਖਤਮ, ਆਪਣੇ ਕੋਲੇ ਆ ਗਏ ਜੀ ਕੌਟਰੇਜ ਦੇ ਸੂਟ। ਇਹ ਕੌਟਰੇਜ ਦੇ ਸੂਟ ਰਹਿਣਗੇ ਜੀ, ਅੱਠ ਸੌ ਪੰਜਾਹ ਰੁਪਏ ਦਾ ਸੂਟ ਰਹੂਗਾ। ਨਾ ਇਹ ਤੇ ਬੁਰਾ ਵੀ, ਨਾ ਇਹਦੀ ਕੋਈ ਕੰਪਲੀਟ ਹੈ ਤੇ ਨਾ ਹੀ ਇਹ ਬੜਾ ਮੋਟਾ ਹੈ ਵੀ ਇਕੱਠਾ ਜਿਹਾ ਹੋ ਜਾਊਗਾ। ਬਹੁਤ ਵਧੀਆ ਗਰਮ ਸੂਟ ਹੈ ਜੀ ਕੌਟਰੇਜ, ਤੇ ਇਹ ਉਹ ਕੌਟਰੇਜ ਜਿਹੜੀ ਠੰਡੀ ਹੀ ਨਹੀਂ ਹੁੰਦੀ ਜੀ। ਬਹੁਤ ਵਧੀਆ ਕੌਟਰੇਜ ਹੈ ਇਹ, ਤੇ ਅੱਠ ਸੌ ਪੰਜਾਹ ਰੁਪਏ ਦਾ ਇੱਕ ਸੂਟ। ਦੀਪੂ, ਕਿਲੋ ਚ ਆ ਜਾਂਦਾ ਹੈ ਨਾ?
ਜੀ।
ਹਾਂਜੀ, ਪੈਂਹਠ ਕੁ ਰੁਪਈਆਂ ਚ ਆਊਗਾ ਜੀ ਇਹ, ਪੈਂਹਠ ਰੁਪਏ ਦੇ ਚਾਰਜ ਲੱਗਣਗੇ ਜੀ। ਬਹੁਤ ਸੋਹਣੀ ਕੌਟਰੇਜ ਹੈ ਜੀ, ਆਹ ਦੇਖੋ ਜੀ।
ਪੱਕੀਆਂ ਮੋਹਰਾਂ।
ਪੱਕੀਆਂ ਮੋਹਰਾਂ, ਐਸ ਡੀ ਐਸ ਵੀ ਖੜ ਜਾ, ਗਲਤੀ ਬੋਲ ਗਈ, ਐਸ ਆਰ ਡੀ ਦੀ ਕੌਟਰੇਜ ਹੈ ਜੀ ਇਹ। ਬਹੁਤ ਸੋਹਣੀ ਕੌਟਰੇਜ ਹੈ, ਨਾ ਖਰਾਬ ਹੋਵੇ ਨਾ ਕੋਈ ਇਹਦਾ ਲਾਂਭਾ ਜੀ।
ਕੱਪੜਾ ਮੈਂ ਪਹਿਲਾਂ ਬਹੁਤ ਵੇਚਿਆ ਕੌਟਰੇਜ ਇਹ ਬ੍ਰਾਂਡ ਦੀ।
ਇਹ ਕੌਟਰੇਜ ਤੁਸੀਂ ਮੰਗ ਰਹੇ ਸੀ, ਆਪਾਂ ਮੰਗਾਈ ਹੈ ਜੀ। ਆਹ ਦੇਖੋ ਜੀ, ਇਹਦਾ ਡਿਜ਼ਾਈਨ ਕਿੰਨਾ ਘੈਂਟ ਆ ਜੀ, ਦੇਖੋ, ਇਹ ਦੇਖੋ ਬਰੀਕ ਡਿਜ਼ਾਈਨ। ਇਹ ਤਾਂ ਬਹੁਤ ਸੂਟਾਂ ਦੀ ਫੋਟੋ ਉਹ ਵੀਡੀਓ ਪਾਉਣੀ ਆ, ਉਹਦੀ ਬਣਾਈ ਬੈਠੇ ਆ, ਉਹ ਜਿਹੜੇ ਪਏ ਆ। ਇਹ ਕਿੱਧਰ ਗਏ ਦੇਖੋ ਸਟਾਲ ਸੂਟ ਜੀ, ਆਹੀ ਰਹਿ ਗਏ, ਵੇਚਤੇ ਆਪਾਂ ਨੇ।
ਹਾਂ।
ਹੈਂ, ਇਹ ਚੋਂ ਕਿਹੜੇ ਕਿਹੜੇ ਕਲਰ ਉੱਡ ਗਏ? ਤਾਂ ਕਲਰ ਹੀ ਥੋੜ੍ਹੇ ਜਿਹੇ ਰਹਿ ਗਏ, ਮੈਂ ਵੀਡੀਓ ਬਣਾਈ ਬੈਠੀ ਇਹਨਾਂ ਦੀ। ਇੱਕ, ਦੋ, ਹਾਂ ਇਹ ਦੋ ਹੀ ਹੈ। ਦੀਪੂ ਭਾਲੀ, ਇਹਦੇ ਨਾਲ ਦੇ ਸੂਟ ਹੋਰ ਹੋਣਗੇ ਯਾਰ।
ਕੋਈ ਨਾ, ਬਾਅਦ ਚ ਭਾਲ ਲਾਂਗੇ, ਪਹਿਲਾਂ ਵੀਡੀਓ ਤਾਂ ਬਣਾ ਲਾ।
ਮੈਂ ਤਾਂ ਟੈਨਸ਼ਨ ਹੋ ਗਈ, ਇਹਦੇ ਨਾਲ ਸੂਟ ਇੱਧਰ ਉੱਡ ਗਏ।
ਸੇਲ ਨਾ ਕਰਤੇ ਹੁਣ ਤੁਸੀਂ।
ਕਰੇ ਤਾਂ ਹੈ, ਪਰ ਮੇਰੇ ਤਾਂ ਯਾਦ ਹੀ ਨਹੀਂ ਕਿੰਨੇ ਸੂਟ ਸੀ। ਤੂੰ ਤੂੰ ਦੇਖੀ ਚੰਗਾ ਪੁੱਤ ਬਣ ਕੇ, ਮੈਨੂੰ ਤਾਂ ਨੀਂਦ ਵੀ ਨਹੀਂ ਆਉਣੀ ਵੀ ਸੂਟ ਕਿੱਧਰ ਗਏ।
ਸੇਲ ਹੀ ਕੀਤੇ ਹੋਣਗੇ।
ਉਹੀ ਤਾਂ ਪੰਗਾ ਵੀ ਗਏ ਕਿੱਧਰ।
ਪਰ ਵੀਡੀਓ ਪਰ ਆਫਲਾਈਨ ਲੈਤੇ ਨੇ ਜਿੰਨੇ ਵੀ ਲੈਤੇ ਸੂਟ ਇਹ।
ਮਹਿਰੂਨ ਵਗ ਗਿਆ, ਇੱਕ ਨੀਲਾ ਜਿਹਾ ਵਗ ਗਿਆ। ਆ ਲਓ ਜੀ, ਇਹ ਆ ਗਿਆ ਜੀ ਐਵੇਂ ਜਿੱਕਰੀ ਪੈਰਟ ਕਲਰ ਜਿਹਾ। ਇਹ ਹੈ ਜੀ ਕਟਰੇਜ ਦੇ ਸੂਟ, ਰੰਗ ਤੁਹਾਡੇ ਸਾਹਮਣੇ ਹੈ ਜੀ, ਦੇਖੋ ਕਿੱਡਾ ਸੋਹਣਾ ਡਿਜ਼ਾਈਨ ਹੈ, ਮੈਚਿੰਗ ਕਟਰੇਜ। ਤੇ ਆ ਗਿਆ ਜੀ ਆਪਣੇ ਕੋਲੇ ਅਗਲਾ ਡਿਜ਼ਾਈਨ।
ਪਰਪਲ।
ਹਾਂ, ਇਹਨਾਂ ਦੇ ਡਿਜ਼ਾਈਨ 'ਚ ਫਰਕ ਆ ਜੀ, ਉਹ ਉਹ ਵੀ ਨਿੱਕੇ ਨਿੱਕੇ ਫੁੱਲ ਦਾ ਸੀ।
ਉਹ ਪਿੰਕ ਜਿਹਾ ਸੀ, ਇਹ ਪਰਪਲ ਜਿਹਾ।
ਇਹ ਆ ਗਿਆ ਜੀ ਪੱਤਿਆਂ ਜਿਹਾਂ ਦਾ, ਇਹ ਆ ਗਿਆ ਜੀ ਪੱਤਿਆਂ ਦਾ ਡਿਜ਼ਾਈਨ, ਬਹੁਤ ਘੈਂਟ ਡਿਜ਼ਾਈਨ।
ਆਪਾਂ ਡਿਜ਼ਾਈਨ ਯੂਨੀਕ ਜਿਹਾ ਲੈ ਕੇ ਆਉਣਾ ਕਿ ਆਪਣਾ ਜਿਹੜਾ ਕਸਟਮਰ ਡਿਫਰੈਂਟ ਫੀਲ ਕਰੇ ਲੋਕਾਂ 'ਚ ਤੋਂ ਜ਼ਿਆਦਾ।
ਆ ਲਓ, ਓਨਲੀ ਅੱਠ ਸੌ ਪੰਜਾਹ ਰੁਪਏ ਦਾ ਸੂਟ। ਸਾਡੇ ਵਰਗਾ ਰੇਟ ਤੁਹਾਨੂੰ ਕੋਈ ਨਹੀਂ ਦੇਊਗਾ ਜੀ, ਇਹ ਮੇਰੀ ਗਰੰਟੀ ਹੈ। ਕਿਉਂਕਿ ਜਿਵੇਂ ਅਸੀਂ ਇੱਕ ਸੂਟ 'ਚੋਂ ਕੋਈ ਥੋੜ੍ਹੀ ਕਮਾਈ ਕਰਦੇ ਹਾਂ, ਹਰ ਇੱਕ ਕੋਈ ਕਰਦਾ ਨਹੀਂ, ਅਗਲਾ ਖਿੱਝ ਜਾਂਦਾ ਵੀ ਇੰਨਾ ਮੱਥਾ ਆਪਾਂ ਕਿਉਂ ਮਾਰ ਗਏ, ਵੀ ਕਮਾਈ ਤਾਂ ਥੋੜ੍ਹੀ ਜਿਹੀ ਹੈ। ਪਰ ਅਸੀਂ ਮੱਥਾ ਮਾਰਦੇ ਹਾਂ, ਕਿਉਂ? ਕਿਉਂਕਿ ਸਾਨੂੰ ਥੋੜ੍ਹੀ ਕਮਾਈ ਵੀ ਵਧੀਆ ਲੱਗਦੀ ਹੈ, ਅਸੀਂ ਆਪਦਾ ਘਰ ਦਾ ਖਰਚਾ ਵਧੀਆ ਕੱਢ ਲੈਂਦੇ ਹਾਂ। ਸਾਨੂੰ ਕੋਈ ਐਡੀ ਭੁੱਖ ਨਹੀਂ ਹੈਗੀ ਵੀ ਸਾਨੂੰ ਬਾਹਲਾ ਹੀ ਪੈਸਾ ਚਾਹੀਦਾ। ਇਹ ਆਹ ਦੇਖੋ ਜੀ, कितने अच्छे और सुंदर कलर आपके लिए लेके आए हैं हम।
ਕਹਿੰਦੇ
ਆਹ ਕਲਰ ਆਹ ਕਲਰ ਇਹਦਾ ਹੀ ਸਹੀ ਜੀ। ਪਹਿਲਾਂ ਹੋਰ ਹੀ ਕਲਰ ਜਾਈ ਜਾਂਦਾ ਗ੍ਰੀਨ ਜਿਹਾ, ਆਹ ਸਹੀ ਕਲਰ ਆ।
ਜੇ ਕਲਰ ਮਾੜਾ ਹੁੰਦਾ ਤਾਂ ਦੀਪੂ ਨੂੰ ਸਿੱਟ ਲਿਓ ਭਾਈ, ਕਿਉਂਕਿ ਵੀਡੀਓ ਇਹ ਬਣਾਉਂਦਾ, ਮੈਂ ਨਹੀਂ ਬਣਾਉਂਦੀ।
ਆਹ ਦੇਖੋ ਜੀ, ਹੁਣ ਸਹੀ ਕਲਰ ਆਇਆ। ਪਹਿਲਾਂ ਨਾ ਹੋਰ ਹੀ ਕਲਰ ਜਾਈ ਜਾਂਦਾ ਸੀ ਚਮਕੀਲਾ ਜਿਹਾ।
ਆ ਲਓ ਜੀ, ਵੀਡੀਓ ਬਣਾਉਣ 'ਚ ਕੋਈ ਕਮੀ ਰਹਿ ਜਾਂਦੀ ਤੇ ਦੀਪੂ ਨੂੰ ਢਾਲਿਆ ਕਰੋ ਜੀ ਆ ਕੇ, ਕਿਉਂਕਿ ਦੀਪੂ ਵੀਡੀਓ ਬਣਾਉਂਦਾ, ਮੈਂ ਨਹੀਂ ਬਣਾਉਂਦੀ, ਮੈਂ ਤਾਂ ਉਲਝ ਜਾਂਦੀ ਹਾਂ।
ਆਹ ਕਲਰ ਸਹੀ ਹੈ ਇਹਦਾ ਜੀ।
ਆ ਲਓ ਜੀ, ਇਹ ਆਪਣੇ ਅੱਠ ਸੌ ਪੰਜਾਹ 'ਚ ਚੱਲ ਰਹੀ ਆ ਕਟਰੇ ਦੀਆਂ ਸ਼ਰਟਾਂ ਜੀ ਤੇ ਅਲਪਾਈਨ ਦੀਆਂ ਸਲਵਾਰਾਂ ਜੀ। ਤੇ ਕੱਪੜੇ ਨੂੰ ਇਹਨੂੰ ਕੁਛ ਵੀ ਨਹੀਂ ਹੋਊਗਾ ਜੀ, ਇਹ ਸਾਡੀ ਜ਼ਿੰਮੇਵਾਰੀ ਹੈ।
ਅਲ ਅਲਪਾਇਨ ਵੀ ਕੌਟਰੇਜ ਹੀ ਆ।
ਬਹੁਤ ਸੋਹਣੀ ਚੀਜ਼ ਹੈ ਜੀ। ਸਾਡੀ ਹੈਲਪ ਕਰੋ, ਸਾਡੇ ਤੋਂ ਵੱਧ ਤੋਂ ਵੱਧ ਕੱਪੜਾ ਖਰੀਦੋ। ਅਸੀਂ ਬਹੁਤ ਥੋੜ੍ਹੀ ਕਮਾਈ ਨਾਲ ਤੁਹਾਡੇ ਲਈ ਕੰਮ ਕਰਦੇ ਹਾਂ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਕਰਿਆ ਕਰੋ। ਆਹ ਦੇਖੋ ਜੀ ਕਿੰਨਾ, ਇਹ ਇੱਕ ਸੂਟ ਹੀ ਹੈ ਜੀ, ਕਿੰਨਾ ਸੋਹਣਾ ਜੀ, ਬਲੂ ਜੀ ਸਲਵਾਰ ਹੈ। ਸਾਡੀ ਸਪੋਰਟ ਕਰੋ ਜੀ ਮਾਂ ਪੁੱਤਾਂ ਦੀ। ਅਸੀਂ ਵੀ ਆਪਦੇ ਘਰੇ ਸੌਖੀ ਰੋਟੀ ਖਾਣੀ ਪਸੰਦ ਕਰਦੇ ਹਾਂ ਜੀ। ਮਹਾਰਾਜ ਤੁਹਾਨੂੰ ਵੀ ਬਹੁਤ ਬਹੁਤ ਤਰੱਕੀਆਂ ਦੇਵੇ ਜੀ। ਕੁਛ ਕੁ ਲੋਕ ਸਾਡਾ ਮਜ਼ਾਕ ਬਣਾ ਰਹੇ ਆ ਜੀ, ਤੁਸੀਂ ਸਾਡੀ ਹੈਲਪ ਕਰੋ ਜੀ, ਕੱਪੜਾ ਖਰੀਦੋ ਸਾਡੇ ਤੋਂ। ਅਸੀਂ ਬਹੁਤ ਮਤਲਬ ਕੱਪੜਾ ਜਿਹੜਾ ਅਸੀਂ ਵੇਚਦੇ ਹਾਂ ਬਹੁਤ ਥੋੜ੍ਹੇ ਪ੍ਰਾਈਜ਼ 'ਤੇ ਵੇਚ ਰਹੇ ਹਾਂ ਜੀ। ਆਹ ਤੁਹਾਡੇ ਸਾਹਮਣੇ ਹੈ ਜੀ ਕਲਰ ਰੰਗ। ਤੁਸੀਂ ਮੇਰੀ ਇੰਨੀ ਕੁ ਸਪੋਰਟ ਕਰੋ ਪਲੀਜ਼। ਜਿਹੜੇ ਲੋਕ ਮਜ਼ਾਕ ਬਣਾਉਂਦੇ ਆ ਨਾ ਮੇਰਾ, ਉਹਨਾਂ ਨੂੰ ਜਵਾਬ ਮਿਲ ਜੇ। ਜਿਹੜੇ ਕਹਿੰਦੇ ਆ ਕਿ ਇਹਦੇ ਕੋਲੇ ਥੋੜ੍ਹਾ ਜਿਹਾ ਕੱਪੜਾ, ਅਸੀਂ ਇੱਕ ਝੁੱਟੀ 'ਚ ਖਰੀਦ ਲਈਏ, ਅਸੀਂ ਇਹਦੇ ਕੋਲੇ ਪੰਜਾਹ ਹਜ਼ਾਰ ਦਾ ਕੱਪੜਾ ਇਹ ਖਰੀਦ ਲਾਂਗੇ, ਉਹਨਾਂ ਨੂੰ ਤੁਸੀਂ ਜਵਾਬ ਦੇਣਾ ਬਸ। ਤੁਸੀਂ ਕੀ ਕਰਨਾ ਪਲੀਜ਼, ਹੋਰ ਥਾਂ ਤੋਂ ਵੀ ਕੱਪੜਾ ਲੈਂਦੇ ਹੋ, ਮੈਥੋਂ ਕੱਪੜਾ ਲੈ ਕੇ ਦੇਖ ਲਓ, ਅਗਰ ਨਾ ਪਸੰਦ ਆਊਗਾ ਤਾਂ ਜਮ੍ਹਾਂ ਨਾ ਲਿਓ, ਪਰ ਪਲੀਜ਼ ਇੱਕ ਵਾਰੀ ਸਾਨੂੰ ਮੌਕਾ ਜ਼ਰੂਰ ਦਿਓ, ਸਾਥੋਂ ਕੱਪੜਾ ਜ਼ਰੂਰ ਲੈ ਕੇ ਦੇਖੋ। ਆਹ ਲਓ ਜੀ, ਸਾਡਾ ਬੜਾ ਮਜ਼ਾਕ ਬਣਿਆ ਹੋਇਆ ਜੀ ਵੀ ਸਾਡੀ ਬੇਇੱਜ਼ਤੀ ਕੀਤੀ ਜਾਂਦੀ ਹੈ, ਕਿਹਾ ਜਾਂਦਾ ਵੀ ਇਹਨਾਂ ਇਹਨਾਂ ਕੋਲੇ ਪੰਜਾਹ ਹਜ਼ਾਰ ਦਾ ਕੱਪੜਾ ਨਹੀਂ ਹੈਗਾ, ਇਹਨਾਂ ਕੋਲੇ ਖੂੰਜੇ 'ਚ ਕੱਪੜਾ ਲੱਗਿਆ ਗਿਆ। ਠੀਕ ਹੈ ਜੀ, ਅਸੀਂ ਮਹਾਰਾਜ ਦੀ ਰਜ਼ਾ 'ਚ ਰਹਿਣ ਵਾਲੇ ਬੰਦੇ ਹਾਂ ਜੀ, ਜਿੰਨੀ ਕੁ ਸਾਡੀ ਔਕਾਤ ਆ ਉਨਾ ਕੱਪੜਾ ਲਿਆਵਾਂਗੇ ਜੀ। ਹੁਣ ਅਸੀਂ ਵੀਹ ਲੱਖ ਦਾ ਕਿੱਥੋਂ ਚੱਕ ਲਿਆਈਏ, ਸਾਡੇ ਕੋਲ ਹੀ ਲੱਖ ਡੇਢ ਲੱਖ ਰੁਪਈਆ ਹੈਗਾ, ਉਨੇ ਕੁ ਅਸੀਂ ਕੱਪੜੇ ਚੱਕਾਂਗੇ। ਪਲੀਜ਼ ਉਹਨਾਂ ਨੂੰ ਜਵਾਬ ਤੁਸੀਂ ਦੇਣਾ, ਸਾਥੋਂ ਕੱਪੜਾ ਖਰੀਦੋ। ਅਗਰ ਸਾਡੇ ਕੱਪੜੇ 'ਚ ਕੋਈ ਕੰਪਲੇਂਟ ਆਉਂਦੀ ਆ ਤਾਂ ਅਸੀਂ ਜ਼ਿੰਮੇਵਾਰ ਹਾਂ ਜੀ, ਜਿਹੜਾ ਤੁਹਾਨੂੰ ਅਸੀਂ ਕਹਿ ਕੇ ਚੀਜ਼ ਦੇਵਾਂਗੇ ਉਵੇਂ ਨਿਕਲੂਗੀ। ਪਰ ਪਲੀਜ਼ ਸਾਡੀ ਸਪੋਰਟ ਕਰੋ, ਸਾਥੋਂ ਕੱਪੜਾ ਲਓ ਜੀ। ਅਸੀਂ ਬਹੁਤ ਥੋੜ੍ਹੇ ਮਤਲਬ ਕਮਾਈ ਦੇ ਨਾਲ ਅਸੀਂ ਤੁਹਾਨੂੰ ਕੱਪੜਾ ਲਿਆ ਕੇ ਦੇ ਰਹੇ ਹਾਂ। ਇੰਨੀ ਕੁ ਮਿਹਨਤ ਤਾਂ ਵਾਹਿਗੁਰੂ ਨੂੰ ਜਾਣ ਕੇ ਕਹਿਣੀ ਆ ਵੀ ਕਈ ਵਾਰੀ ਅਸੀਂ ਰੋਟੀ ਵੀ ਨਹੀਂ ਟਾਈਮ 'ਤੇ ਖਾ ਸਕਦੇ ਅਤੇ ਬੰਦਾ ਰੱਖਣ ਦੀ ਸਾਡੀ ਹਜੇ ਪਹੁੰਚ ਨਹੀਂ ਜੀ। ਬੰਦਾ ਰੱਖਾਂਗੇ ਤੁਹਾਨੂੰ ਦਸ ਹਜ਼ਾਰ ਰੁਪਈਆ ਦੇਣਾ ਪੈਣਾ ਅਤੇ ਦਸ ਦੇ ਕੇ ਫਿਰ ਸਾਡੇ ਪੱਲੇ ਕੁਛ ਨਹੀਂ ਪੈਂਦਾ ਜੀ। ਅਸੀਂ ਘਰੇ ਕੰਮ ਕਰਦੇ ਹਾਂ, ਸਾਡੀ ਸਪੋਰਟ ਕਰੋ ਪਲੀਜ਼, ਰਿਕੁਐਸਟ ਹੈ। ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਪਲੀਜ਼ ਰਿਕੁਐਸਟ ਹੈ ਜੀ। ਅਸੀਂ ਮਿਹਨਤ ਕਰਦੇ ਹਾਂ, ਦਸੇ ਨਹੁੰਆਂ ਦੀ ਕਿਰਤ ਕਰਦੇ ਹਾਂ ਅਤੇ ਸਾਡੀ ਮਾਂ ਪੁੱਤਾਂ ਦੀ ਤੁਸੀਂ ਹੈਲਪ ਕਰੋ। ਬਸ ਅਸੀਂ ਤੁਹਾਡੇ ਤੋਂ ਆਹੀ ਮੰਗਦੇ ਹਾਂ ਵੀ ਸਾਡਾ ਸਾਥ ਦਿਓ ਜੀ, ਸਾਥੋਂ ਕੱਪੜਾ ਲਓ। ਕੋਈ ਬਾਹਲਾ ਮਹਿੰਗਾ ਜੀ ਅਸੀਂ ਕੱਪੜਾ ਨਹੀਂ ਲਿਆਉਂਦੇ, ਹਜ਼ਾਰ ਬਾਰਾਂ ਸੌ ਦੇ ਵਿੱਚ ਵਿੱਚ ਸਾਡਾ ਕੱਪੜਾ ਰਹਿੰਦਾ, ਕਿ ਕੋਈ ਵੱਧ ਮਹਿੰਗਾ ਅਸੀਂ ਲਿਆ ਨਹੀਂ ਸਕਦੇ ਜੀ। ਕੋਈ ਸਾਡੇ ਕੋਲੇ ਗੱਲਾਂ ਨਹੀਂ ਹੈਗੀਆਂ ਗੀਆਂ। ਜਿੱਦੇ ਕਿਤੇ ਰੱਬ ਨੇ ਮਹਿੰਗਾ ਲਿਆਉਣ ਵਾਲੇ ਕਰਤੇ ਉੱਦੇ ਲਿਆਵਾਂਗੇ ਜੀ। ਪਰ ਸਾਨੂੰ ਡੇਢ ਸਾਲ ਹੋ ਗਿਆ ਕੰਮ ਕਰਦਿਆਂ ਨੂੰ ਵੀ ਸਾਡੇ ਕੋਲੇ ਸਟਾਰਟਿੰਗ ਸੂਟ ਦੀ ਢਾਈ ਤਿੰਨ ਸੌ ਤੋਂ ਚੱਲ ਪੈਂਦੀ ਹੈ ਜੀ, ਵੱਧ ਤੋਂ ਵੱਧ ਪੰਦਰਾਂ ਸੌ ਤੱਕ ਅਸੀਂ ਸੂਟ ਵੇਚਦੇ ਹਾਂ ਜੀ, ਇਹ ਤੋਂ ਵੱਧ ਅਸੀਂ ਸੂਟ ਨਹੀਂ ਵੇਚਦੇ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਹਾਂ। ਮੈਨੂੰ ਅਤੇ ਮੇਰੇ ਪੁੱਤਰ ਦੀਪੂ ਨੂੰ ਦਿਓ ਇਜਾਜ਼ਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਪਿਆਰ ਭਰੀ ਸਤਿ ਸ੍ਰੀ ਅਕਾਲ।